ਹਥੇਲੀ 'ਤੇ ਰੱਖ ਕੇ ਨਸੀਬ ਹਰ ਇਨਸਾਨ ਆਪਣਾ ਮੁਕੱਦਰ ਲੱਭਦਾ ਹੈ। ਸਿੱਖੋ ਉਸ ਸਮੁੰਦਰ ਤੋਂ ਜੋ ਟਕਰਾਉਣ ਲਈ ਇੱਕ ਪੱਥਰ ਲੱਭਦਾ ਹੈ। ਉਮਰ ਥਕਾ ਨਹੀਂ ਸਕਦੀ, ਠੋਕਰ ਗਿਰਾ ਨਹੀਂ ਸਕਦੀ। ਜੇ ਜਿੱਤਣ ਦੀ ਜ਼ਿੱਦ ਹੋਵੇ ਤਾਂ ਹਾਲਾਤ ਕਿਹੋ ਜਿਹੇ ਵੀ ਹੋਣ, ਹਰਾ ਨਹੀਂ ਸਕਦੇ। ਜ਼ਿੰਦਗੀ ਵਹਿੰਦੀ ਹੋਈ ਨਦੀ ਹੈ, ਹਰੇਕ ਹਾਲਾਤ ਵਿੱਚ ਅੱਗੇ ਵਧੋ। ਜਿੱਥੇ ਕੋਸ਼ਿਸ਼ਾਂ ਦਾ ਕੱਦ ਵੱਡਾ ਹੁੰਦਾ ਹੈ, ਉੱਥੇ ਨਸੀਬਾਂ ਨੂੰ ਵੀ ਝੁਕਣਾ ਪੈਂਦਾ ਹੈ। ਲੋਕ ਕਹਿੰਦੇ ਆਦਮੀ ਅਮੀਰ ਹੋਵੇ, ਬਜ਼ੁਰਗ ਕਹਿੰਦੇ ਆਦਮੀ ਦਾ ਜ਼ਮੀਰ ਹੋਵੇ। ਅਸਲ ਵਿੱਚ ਆਦਮੀ ਦਾ ਚਿੱਤਰ ਨਹੀਂ, ਚਰਿੱਤਰ ਵੀ ਸੁੰਦਰ ਹੋਵੇ। ਭਵਨ ਹੀ ਨਹੀਂ, ਭਾਵਨਾ ਵੀ ਸੁੰਦਰ ਹੋਵੇ। ਸਾਧਨ ਹੀ ਨਹੀਂ, ਸਾਧਨਾ ਵੀ ਸੁੰਦਰ ਹੋਵੇ। ਦ੍ਰਿਸ਼ਟੀ ਹੀ ਨਹੀਂ, ਦ੍ਰਿਸ਼ਟੀਕੋਣ ਵੀ ਸੁੰਦਰ ਹੋਵੇ। ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਹੈ। ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਹੈ। ਮੋਮਬੱਤੀ ਦੇ ਕਦੇ ਕਹਾੜੇ ਰਿੱਝਦੇ ਨਹੀਂ ਹੁੰਦੇ, ਸੂਰਜ ਕਦੇ ਕਣੀਆਂ ਵਿੱਚ ਭਿੱਜਦੇ ਨਹੀਂ ਹੁੰਦੇ। ਕਿਸੇ ਵੀ ਮੰਜ਼ਿਲ ਲਈ ਵਿਸ਼ਵਾਸ ਪਹਿਲੀ ਪੌੜੀ ਹੈ। ਇਸ ਤੋਂ ਬਿਨਾਂ ਕਿਸਮਤਾਂ ਦੇ ਦਰਵਾਜ਼ੇ ਤੱਕ ਪਹੁੰਚਿਆ ਵੀ ਨਹੀਂ ਜਾਣਾ। ਰਿਸ਼ਤੇ ਮੁਨਾਫਾ ਨਹੀਂ ਦਿੰਦੇ, ਪਰ ਜੇਕਰ ਚੰਗੇ ਹੋਣ ਤਾਂ ਗਰੀਬੀ ਵਿੱਚ ਸਹਾਰਾ, ਦੁੱਖ ਵਿੱਚ ਹੌਸਲਾ ਅਤੇ ਅਮੀਰੀ ਵਿੱਚ ਖੁਸ਼ੀਆਂ ਨੂੰ ਹੋਰ ਵੀ ਵਧਾ ਦਿੰਦੇ ਨੇ। ਸ਼ਾਂਤੀ ਨਾਲ ਮਿਹਨਤ ਕਰੋ ਤੇ ਕਾਮਯਾਬੀ ਨੂੰ ਰੌਲਾ ਪਾਉਣ ਦਿਓ। ਸ਼ਰਾਰਤਾਂ ਕਰਿਆ ਕਰੋ, ਸਾਜ਼ਿਸ਼ਾਂ ਨਹੀਂ। ਅਸੀਂ ਸਿੱਧੇ ਹਾਂ, ਸਿੱਧਰੇ ਨਹੀਂ। ਉਹ ਦਿਨ ਕਦੇ ਨਾ ਆਵੇ ਕਿ ਹੱਦੋਂ ਵੱਧ ਗਰੂਰ ਹੋ ਜਾਵੇ। ਬਸ ਇੰਨਾ ਕੁ ਨੀਵਾਂ ਰੱਖੀਂ ਮੇਰੇ ਮਾਲਕਾ ਕਿ ਹਰ ਦਿਲ ਦੁਆ ਦੇਣ ਲਈ ਮਜਬੂਰ ਹੋ ਜਾਵੇ। ਜੇ ਮਿਹਨਤਾਂ ਆਦਤ ਬਣ ਜਾਣ ਤਾਂ ਕਾਮਯਾਬੀ ਮੁਕੱਦਰ ਬਣ ਜਾਂਦੀ ਹੈ। ਮੰਜ਼ਿਲਾਂ ਵੀ ਜ਼ਿੱਦੀ ਨੇ, ਰਸਤੇ ਵੀ ਜ਼ਿੱਦੀ ਨੇ। ਕੱਲ੍ਹ ਸਾਡਾ ਹੋਵੇਗਾ, ਕਿਉਂਕਿ ਹੌਸਲੇ ਵੀ ਜ਼ਿੱਦੀ ਨੇ। ਸਾਨੂੰ ਹਮੇਸ਼ਾ ਉਹਨਾਂ ਲੋਕਾਂ ਦੀ ਜ਼ਰੂਰਤ ਹੁੰਦੀ ਹੈ ਜੋ ਸਾਨੂੰ ਸਾਡੀਆਂ ਗਲਤੀਆਂ ਬਾਰੇ ਦੱਸਦੇ ਹਨ। ਅਸੀਂ ਇਸ ਤਰ੍ਹਾਂ ਹੀ ਖੁਦ 'ਚ ਸੁਧਾਰ ਲਿਆ ਸਕਦੇ ਹਾਂ।